ਜਦੋਂ ਸਮਾਜ ਦੇ ਤਾਣੇ ਬਾਣੇ ਦੀ ਗੱਲ ਕੀਤੀ ਜਾਂਦੀ ਹੈ ਤੇ ਸਮਾਜ ਵੱਖ-ਵੱਖ ਜਾਤਾਂ ਪਾਤਾਂ ਤੇ ਧਰਮਾਂ ਤੋਂ ਮਿਲਾ ਕੇ ਬਣਦਾ ਆ। ਤੇ ਜਦੋਂ ਸੋਚਿਆ ਜਾਵੇ ਕਿ ਸਭ ਤੋਂ ਸਮੂਥ ਸਮਾਜ ਇਹ ਕਿੱਥੇ ਚੱਲਦਾ ਆ ਜਾਂ ਉਹ ਕਿਹੜੀ ਜਗ੍ਹਾ ਆ ਜਿੱਥੇ ਇਹਨਾਂ ਜਾਤਾਂ ਪਾਤਾਂ ਵਿੱਚ ਵਖਰੇਵੇਂ ਬਹੁਤ ਘੱਟ ਨੇ, ਤਾਂ ਸ਼ਾਇਦ ਪੰਜਾਬ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ ਆ ਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਬਹੁਤ ਵਧੀਆ ਲੈਵਲ ਤੇ, ਚਾਹੇ ਉਹ ਧਰਮਾਂ ਦੀ ਗੱਲ ਕਰ ਲਓ ਤੇ ਚਾਹੇ ਉਹ ਜਾਤਾਂ ਪਾਤਾਂ ਦੀ ਗੱਲ ਕਰ ਲਓ। ਪਰ ਇੱਕ ਰਿਪੋਰਟ ਆਈ ਹੈ ਜਿਸ ਰਿਪੋਰਟ ਨੇ ਮੇਰੇ ਨਾਲ ਨਾਲ ਸ਼ਾਇਦ ਪੂਰੇ ਪੰਜਾਬ ਵਾਸੀਆਂ ਨੂੰ ਵੀ ਸੋਚਣ ਲਈ ਮਜਬੂਰ ਕੀਤਾ ਹੋਊਗਾ ਕਿ ਇਹ ਰਿਪੋਰਟ ਸਹੀ ਹੈ ਜਾਂ ਸੱਚੀ ਇਸ ਤਰੀਕੇ ਨਾਲ ਹੋ ਰਿਹਾ ਆ, ਕਿਉਂਕਿ ਅਸੀਂ ਤਾਂ ਪੰਜਾਬ 'ਚ ਰਹਿੰਦੇ ਆ, ਸਾਨੂੰ ਇੰਨਾ ਨਹੀਂ ਪਤਾ ਲੱਗਦਾ। ਪਰ ਉਸ ਰਿਪੋਰਟ ਦੀਆਂ ਡੂੰਘਾਈਆਂ ਕੀ ਨੇ, ਆਪਾਂ ਉਹ ਦੇਖਦੇ ਹਾਂ। ਤੇ ਉਸ ਰਿਪੋਰਟ ਨੇ ਕਿਹਾ ਕੀ ਹੈ? ਉਸਨੇ ਕਿਹਾ ਆ ਕਿ ਪੰਜਾਬ ਦੇ ਵਿੱਚ ਜੋ ਐਸਸੀ ਤਬਕਾ ਹੈ ਉਸ ਦੀ ਸਥਿਤੀ ਚਿੰਤਾਜਨਕ ਹੈ। ਇਸ ਦੇ ਪਿੱਛੇ ਕੌਣ ਜ਼ਿੰਮੇਵਾਰ ਹੈ? ਕੀ ਇਹ ਸਾਡਾ ਸਮਾਜ ਜ਼ਿੰਮੇਵਾਰ ਹੈ ਜਾਂ ਫਿਰ ਸਾਡੀਆਂ ਸਰਕਾਰਾਂ ਜ਼ਿੰਮੇਵਾਰ ਹੈ? ਉਹ ਸਾਰੀ ਇਨਫੋਰਮੇਸ਼ਨ ਅੱਜ ਦੀ ਇਸ ਵੀਡੀਓ ਵਿੱਚ ਲੈਣੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਹਾਂ ਤੁਹਾਡਾ Punjab P C S Adda two four seven ਦੇ YouTube channel ਦੇ ਉੱਤੇ। ਸੋ ਅੱਗੇ ਵਧਣ ਤੋਂ ਪਹਿਲਾਂ ਜੇ ਤੁਸੀਂ P C S ਦੀ ਤਿਆਰੀ ਕਰਦੇ ਹੋ ਤਾਂ ਤੁਹਾਡੇ ਲਈ ਸਾਡੇ ਵੱਲੋਂ ਇੱਕ ਕ੍ਰੈਸ਼ ਕੋਰਸ ਲੈ ਕੇ ਆਂਦਾ ਗਿਆ ਹੈ ਜੋ ਆਲਰੇਡੀ ਚੱਲ ਰਿਹਾ, ਜਿਸ ਦੇ ਵਿੱਚ ਲਾਈਵ ਤੇ ਰਿਕਾਰਡਡ ਕਲਾਸਿਸ ਨੇ। ਇਸ ਦੀ ਫੀਸ ਦੀ ਗੱਲ ਕਰ ਲਈਏ ਤਾਂ ਫੀਸ ਦਸ ਹਜ਼ਾਰ ਰੁਪਏ ਹੈ। ਇਸ ਬੈਚ ਦੇ ਵਿੱਚ ਐਡਮਿਸ਼ਨ ਲੈਣ ਦੇ ਲਈ ਇਸ ਨੰਬਰਾਂ ਉੱਤੇ ਤੁਸੀਂ ਕਾਲ ਕਰ ਸਕਦੇ ਹੋ। ਹੁਣ ਆਪਾਂ ਆਉਣੇ ਵੀਡੀਓ ਦੇ ਉੱਤੇ, ਇਨਫੋਰਮੇਸ਼ਨ ਦੇ ਉੱਤੇ। ਸੋ ਜਦੋਂ ਪੰਜਾਬ ਦਾ ਨਾਮ ਆਉਂਦਾ ਆ ਤਾਂ ਪੰਜਾਬ ਦੇ ਲੋਕ ਕੁਝ ਇਸ ਤਰੀਕੇ ਨਾਲ ਹੱਸਦੇ ਖੇਡਦੇ ਹਮੇਸ਼ਾ ਦਿਖਾਏ ਜਾਂਦੇ ਨੇ, ਚਾਹੇ ਉਹ ਮੂਵੀਜ਼ ਦੀ ਗੱਲ ਕਰ ਲਓ। ਤੇ ਜੇ ਆਪਾਂ ਕੰਪੈਰੀਜ਼ਨ ਦੀ ਗੱਲ ਕਰੀਏ ਤਾਂ ਮੰਨਿਆ ਜਾਂਦਾ ਹੈ ਕਿ ਪੰਜਾਬ ਕਾਫੀ ਸੁਲਝੀ ਹੋਈ ਸਟੇਟ ਹੈ ਬਾਕੀ ਸੂਬਿਆਂ ਦੇ ਮੁਕਾਬਲੇ, ਖਾਸ ਕਰਕੇ ਧਾਰਮਿਕ ਭਾਵਨਾਵਾਂ ਨੂੰ ਲੈ ਕੇ, ਜਾਤਾਂ ਪਾਤਾਂ ਨੂੰ ਲੈ ਕੇ। ਪਰ ਜਿਹੜੀ ਰਿਪੋਰਟ ਆਈ ਆ, ਉਹ ਰਿਪੋਰਟ ਕੀ ਕਹਿੰਦੀ ਹੈ? ਰਿਪੋਰਟ ਕਹਿੰਦੀ ਹੈ ਨੈਸ਼ਨਲ ਕਮਿਸ਼ਨ ਜਿਹੜਾ ਹੈਗਾ ਆ, ਨੈਸ਼ਨਲ ਕਮਿਸ਼ਨ ਔਨ ਐਸਸੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸੋ ਉਸ ਕਮਿਸ਼ਨ ਨੇ ਇੱਕ ਰਿਪੋਰਟ ਜਾਰੀ ਕੀਤੀ ਹੈ ਤੇ ਉਸ ਰਿਪੋਰਟ ਦੇ ਵਿੱਚ ਲਿਖਿਆ ਗਿਆ ਹੈ ਕਿ ਪੰਜਾਬ ਦੇ ਵਿੱਚ ਜੋ ਐਸਸੀ ਭਾਈਚਾਰਾ ਹੈ ਉਹਨਾਂ ਦੇ ਹਾਲਾਤ ਬਾਹਲੇ ਵਧੀਆ ਨਹੀਂ ਹੈਗੇ। ਹੁਣ ਜਦੋਂ ਰਿਪੋਰਟ ਆਈ ਤਾਂ ਜਿਵੇਂ ਤੁਸੀਂ ਹੈਰਾਨ ਹੋਏ ਆ, ਅਸੀਂ ਵੀ ਹੈਰਾਨ ਸੀਗੇ। ਮਨ ਦੇ ਵਿੱਚ ਆਇਆ ਕਿਉਂ ਨਾ ਇਸ ਰਿਪੋਰਟ ਨੂੰ ਚੰਗੀ ਤਰ੍ਹਾਂ ਪੜ੍ਹਿਆ ਜਾਵੇ। ਇਸ ਰਿਪੋਰਟ ਨੂੰ ਪੜ੍ਹਨ ਤੋਂ ਪਹਿਲਾਂ ਦੇਖਿਆ ਜਾਵੇ ਪੰਜਾਬ ਦਾ ਸਮਾਜਿਕ ਤਾਣਾ ਬਾਣਾ ਹੈ ਕਿੱਦਾਂ ਦਾ ਆ। ਸੋ ਪੰਜਾਬ ਦੇ ਸਮਾਜਿਕ ਤਾਣੇ ਬਾਣੇ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ ਲਗਭਗ ਬੱਤੀ ਪਰਸੈਂਟ ਸਾਡੇ ਕੋਲੇ ਐਸਸੀ ਭਾਈਚਾਰਾ ਹੈ, ਲਗਭਗ ਬੱਤੀ ਪਰਸੈਂਟ ਹੀ ਓ ਬੀ ਸੀ ਭਾਈਚਾਰਾ ਹੈ ਤੇ ਲਗਭਗ ਤੇਤੀ ਪਰਸੈਂਟ ਅਪਰ ਕਾਸਟ ਹੈ, ਤੇ ਜੋ ਰਿਲੀਜੀਅਸ ਮਾਈਨੋਰਿਟੀਜ਼ ਨੇ ਜਿਵੇਂ ਮੁਸਲਿਮਸ ਹੋ ਗਏ ਜਾਂ ਫਿਰ ਕ੍ਰਿਸਚਨ ਹੋ ਗਏ, ਉਹ ਲਗਭਗ ਚਾਰ ਪਰਸੈਂਟ ਦੇ ਅਰਾਊਂਡ ਨੇ। ਇਹ ਸਾਡੇ ਪੰਜਾਬ ਦਾ ਸਮਾਜਿਕ ਤਾਣਾ ਬਾਣਾ ਹੈ। ਹੁਣ ਇੱਕ ਐਡੀ ਵੱਡੀ ਪੋਪੂਲੇਸ਼ਨ ਪੰਜਾਬ ਦੀ ਜਿਹੜੀ ਕਿ ਲਗਭਗ ਇੱਕ ਤਿਹਾਈ, ਜੇ ਆਪਾਂ ਬੱਤੀ ਪਰਸੈਂਟ ਦੀ ਗੱਲ ਕਰ ਲਈਏ ਤਾਂ ਪੂਰੇ ਪੰਜਾਬ ਦੇ ਇੱਕ ਤਿਹਾਈ ਪੋਪੂਲੇਸ਼ਨ ਜਿਹੜੀ ਉਹ ਐਸਸੀ ਭਾਈਚਾਰੇ ਦੀ ਹੈ, ਤੇ ਉਹਨਾਂ ਦੇ ਜੇ ਹਾਲਾਤ ਸਹੀ ਨਹੀਂ ਹੈਗੇ ਤਾਂ ਇਹਦਾ ਮਤਲਬ ਹੈ ਕਿ ਸ਼ਾਇਦ ਪੰਜਾਬ ਫਿਰ ਸਹੀ ਦਿਸ਼ਾ ਵਿੱਚ ਨਹੀਂ ਜਾ ਰਿਹਾ। ਤੇ ਜਿਹੜਾ ਸਾਨੂੰ ਵਹਿਮ ਹੈ ਕਿ ਪੰਜਾਬ ਦਾ ਸਮਾਜਿਕ ਤਾਣਾ ਬਾਣਾ ਸਹੀ ਹੈ, ਸ਼ਾਇਦ ਉਹ ਓਨਾ ਸਹੀ ਨਹੀਂ ਹੈਗਾ। ਸੋ ਇਸ ਰਿਪੋਰਟ ਦੇ ਵਿੱਚ ਲਿਖਿਆ ਕੀ ਗਿਆ ਆ ਤੇ ਕਹਿੰਦੇ ਵੀ ਇਹਨਾਂ ਦੀ ਗਰੋਥ ਨਹੀਂ ਵਧੀਆ ਹੈਗੀ। ਸੋ ਇਹ ਨੇ ਸਾਡੇ ਕੋਲੇ ਜੋ ਐਸਸੀ ਕਮਿਸ਼ਨ ਦੇ ਚੇਅਰਪਰਸਨ ਨੇ ਕਿਸ਼ੋਰ ਮਕਵਾਨਾ ਜੀ, ਸੋ ਇਹਨਾਂ ਨੇ ਕਿਹਾ ਕਿ ਜਿਹੜੇ ਲੋਕ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਦੇ ਨੇ, ਉਹਨਾਂ ਦੇ ਗਰੋਥ ਵਧੀਆ ਨਹੀਂ ਹੋ ਰਹੀ, ਉਹਨਾਂ ਦੀ ਸੋਸ਼ਲ ਤੇ ਇਕਨੋਮਿਕ ਕੰਡੀਸ਼ਨ ਜ਼ਿਆਦਾ ਵਧੀਆ ਨਹੀਂ ਹੈਗੀ ਤੇ ਉਹਨਾਂ ਨਾਲ ਡਿਸਕ੍ਰਿਮੀਨੇਸ਼ਨ ਹੁੰਦਾ ਹੈ ਜੀ, ਉਹਨਾਂ ਨਾਲ ਭੇਦਭਾਵ ਹੁੰਦਾ ਆ। ਹੁਣ ਇਹ ਭੇਦਭਾਵ ਕਿਸ ਲੈਵਲ ਤੇ ਹੁੰਦਾ ਆ, ਕੌਣ ਕਰਦਾ ਆ, ਸਾਨੂੰ ਇਹ ਵੀ ਦੇਖਣਾ ਪਊਗਾ, ਇਹ ਵੀ ਆਪਾਂ ਦੇਖਦੇ ਹਾਂ। ਸੋ ਮੈਜੋਰ ਮੇਜਰ ਕੰਸਰਨ ਕੀ ਨੇ ਇਸ ਰਿਪੋਰਟ ਦੇ ਵਿੱਚ ਜਿਹੜੇ ਉਠਾਏ ਗਏ ਨੇ, ਜਾਂ ਕਹਿ ਲਓ ਇਸ ਰਿਪੋਰਟ ਨੇ ਕੀ ਕਿਹਾ ਵੀ ਮਸਲਾ ਹੈ ਕੀ ਆ। ਸਭ ਤੋਂ ਪਹਿਲੇ ਨੰਬਰ ਤੇ ਕਿਹਾ ਗਿਆ ਆ ਕਿ ਜੋ ਪੰਜਾਬ ਦੇ ਵਿੱਚ ਜਿੰਨੀਆਂ ਵੀ ਸੈਂਟਰ ਜਾਂ ਫਿਰ ਸਟੇਟ ਦੀਆਂ ਵੈਲਫੇਅਰ ਸਕੀਮਾਂ ਨੇ, ਉਹਨਾਂ ਨੂੰ ਪ੍ਰੋਪਰਲੀ ਇੰਪਲੀਮੈਂਟ ਨਹੀਂ ਕੀਤਾ ਜਾ ਰਿਹਾ। ਜਾਣੀ ਚਾਹੇ ਉਹ ਪੰਜਾਬ ਸਰਕਾਰ ਆ ਤੇ ਚਾਹੇ ਉਹ ਕੇਂਦਰ ਸਰਕਾਰ ਆ, ਉਹਨਾਂ ਨੇ ਕੋਈ ਸਕੀਮ ਲਾਂਚ ਕੀਤੀ ਵੈਲਫੇਅਰ ਦੇ ਲਈ, ਐਸਸੀ ਭਾਈਚਾਰੇ ਦੀ ਸਹੂਲਤ ਦੇ ਲਈ, ਕਹਿੰਦੇ ਉਹ ਸਕੀਮ ਪ੍ਰੋਪਰਲੀ ਇੰਪਲੀਮੈਂਟ ਨਹੀਂ ਹੋ ਪਾਈ। ਜਿਨ੍ਹਾਂ ਲੋਕਾਂ ਤੱਕ ਉਸ ਸਕੀਮ ਨੂੰ ਲਿਜਾਣ ਦੀ ਲੋੜ ਸੀਗੀ, ਜਿਹੜੇ ਭਾਈਚਾਰੇ ਦੇ ਲੋਕਾਂ ਨੂੰ ਉਸ ਸਕੀਮ ਦੀ ਲੋੜ ਸੀਗੀ ਜਾਂ ਉਹਦੇ ਲਾਭ ਦੇਣ ਦੀ ਲੋੜ ਸੀਗੀ, ਉਹਨਾਂ ਤੱਕ ਉਹ ਸਕੀਮ ਪਹੁੰਚੀ ਨਹੀਂ। ਸਭ ਤੋਂ ਵੱਡਾ ਕੰਸਰਨ ਇਹ ਆ, ਯਾਨੀ ਕਿ ਜਿਹੜੀਆਂ ਸਕੀਮਾਂ ਆਉਂਦੀਆਂ ਨੇ ਜਾਂ ਕਹਿ ਲਓ ਸਰਕਾਰੀ ਪੈਸਾ ਆਉਂਦਾ ਆ, ਉਹ ਕੁਝ ਉੱਪਰਲੇ ਅਫਸਰ ਲੋਕ ਜਾਂ ਕਹਿ ਲਓ ਬਾਬੂ ਲੋਕ ਹੀ ਛਕ ਜਾਂਦੇ ਨੇ, ਆਮ ਲੋਕਾਂ ਤੱਕ ਤਾਂ ਕਹਿੰਦੇ ਪਹੁੰਚਦਾ ਹੀ ਨਹੀਂਗਾ। ਉਸ ਤੋਂ ਬਾਅਦ ਦੂਜਾ ਕੰਸਰਨ ਕੀ ਜਤਾਇਆ ਗਿਆ ਹੈ? ਕਹਿੰਦੇ ਇੱਕ ਸਭ ਤੋਂ ਵੱਡਾ ਜਿਹੜਾ ਮਸਲਾ ਹੈਗਾ ਆ, ਆਪਾਂ ਪਿੱਛੇ ਜਿਹੇ ਵੀ ਸੁਣਿਆ ਸੀਗਾ ਕਿ ਸਕਾਲਰਸ਼ਿਪ ਦਾ ਪੈਸਾ ਖਾ ਗਿਆ ਕਹਿੰਦੇ ਜੀ ਮੰਤਰੀ। ਇਹ ਨਿਊਜ਼ ਵੀ ਆਈ ਸੀਗੀ ਦੋ ਹਜ਼ਾਰ ਬਾਈ ਦੇ ਵਿੱਚ। ਉਸ ਸਮੇਂ ਭਗਵੰਤ ਮਾਨ ਸੀਐਮ ਸਾਹਿਬ ਨੇ ਕਿਹਾ ਵੀ ਸੀਗਾ ਵੀ ਇਨਕੁਆਇਰੀ ਹੋਊਗੀ, ਜਿਹੜਾ ਸਕਾਲਰਸ਼ਿਪ ਦਾ ਪੈਸਾ ਖਾਧਾ ਆ, ਸਕਾਲਰਸ਼ਿਪ ਸਕੈਮ ਕਹਿੰਦੇ ਆਪਾਂ ਇਹਨੂੰ, ਉਹ ਬਖਸ਼ੇ ਨਹੀਂ ਜਾਣਗੇ। ਸੋਚ ਕੇ ਦੇਖੋ, ਜਿਹੜੀ ਸਟੇਟ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਦਾ ਪੈਸਾ ਖਾ ਲਿਆ ਜਾਵੇ, ਕਿਉਂਕਿ ਜੇ ਬੱਚਾ ਪੜ੍ਹੂਗਾ ਤਾਂ ਅੱਗੇ ਵਧੂਗਾ, ਜੇ ਬੱਚਾ ਪੜ੍ਹੂਗਾ ਨਹੀਂ ਅੱਗੇ ਕਿੱਦਾਂ ਵਧ ਪਾਊਗਾ? ਸੋ ਇਸ ਸਾਨੂੰ ਪਤਾ ਲੱਗਾ ਜੋ ਇਰਰੈਗੂਲਰਿਟੀਜ਼ ਹੈਗੀਆਂ ਨੇ, ਜੋ ਸਕਾਲਰਸ਼ਿਪ ਡਿਸਟਰਬ ਯਾਨੀ ਕਿ ਡਿਸਬਰਸਮੈਂਟ ਹੁੰਦੀ ਹੈ, ਯਾਨੀ ਕਿ ਜਿਹੜੀ ਸਕਾਲਰਸ਼ਿਪ ਵੰਡਣੀ ਹੈ ਬੱਚਿਆਂ ਨੂੰ, ਉਹਦੇ ਵਿੱਚ ਇਰਰੈਗੂਲਰਿਟੀਜ਼ ਆ। ਇਰਰੈਗੂਲਰਿਟੀਜ਼ ਕਿੱਦਾਂ ਮਤਲਬ? ਇੱਕ ਤਾਂ ਇਹ ਕੰਸਰਨ ਹੈ ਕਿ ਜਦੋਂ ਸਰਕਾਰ ਪੈਸਾ ਭੇਜਦੀ ਹੈ, ਉਹ ਸਮੇਂ ਤੇ ਨਹੀਂ ਭੇਜਦੀ, ਕਿਉਂਕਿ ਜਿਹੜੇ ਸਕੂਲ ਕਾਲਜ ਸਕਾਲਰਸ਼ਿਪ ਦਿੰਦੇ ਨੇ ਬੱਚਿਆਂ ਨੂੰ, ਓਬਵੀਅਸ ਉਹ ਤੋਂ ਫੀਸ ਲੈਣਗੇ, ਸਰਕਾਰ ਕੋਲੋਂ ਲੈਣਗੇ, ਜੇ ਬੱਚੇ ਕੋਲੋਂ ਨਹੀਂ ਲੈਣਗੇ। ਬਟ ਜਦੋਂ ਉਸ ਸਕੂਲ ਜਾਂ ਕਾਲਜ ਨੂੰ ਸਰਕਾਰ ਵੱਲੋਂ ਸਮੇਂ ਟੂ ਸਮੇਂ ਨਹੀਂ ਮਿਲਦੇ ਪੈਸੇ, ਤਾਂ ਉਹ ਕਿਤੇ ਨਾ ਕਿਤੇ ਬੱਚਿਆਂ ਨਾਲ ਫਿਰ ਜਿਹੜਾ ਉਹ ਭੇਦਭਾਵ ਕਰਨ ਲੱਗ ਪੈਂਦੇ ਆ, ਐਡਮਿਸ਼ਨ ਦੇਣ ਦੇ ਵਿੱਚ ਫਿਰ ਉਹ ਆਨਾਕਾਨੀ ਕਰਦੇ ਨੇ। ਦੂਜੇ ਨੰਬਰ ਦੇ ਉੱਤੇ ਪੈਸਾ ਖਾ ਹੀ ਲਿਆ, ਪਹੁੰਚਿਆ ਨਹੀਂ ਬੱਚਿਆਂ ਤੱਕ। ਤੇ ਤੀਜੇ ਨੰਬਰ ਤੇ ਕੀ ਹੁੰਦਾ ਕਿ ਪੈਸੇ ਦੇ ਵਿੱਚ ਡਿਲੇ ਬਹੁਤ ਹੋ ਜਾਣਾ ਜਾਂ ਫਿਰ ਪੈਸੇ ਦੇਣ ਤੋਂ ਮਨਾ ਕਰ ਦੇਣਾ। ਸੋ ਇਹ ਕੰਸਰਨ ਬਹੁਤ ਵੱਡਾ ਕਹਿੰਦੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਖਾਸ ਕਰਕੇ ਜਦੋਂ ਐਸਸੀ ਭਾਈਚਾਰੇ ਦੀ ਗੱਲ ਕਰਦੇ ਹਾਂ। ਸੋ ਹਾਲਾਂਕਿ ਪਿੱਛੇ ਜੇ ਸਰਕਾਰ ਦਾ ਇੱਕ ਦੋ ਹਜ਼ਾਰ ਪੱਚੀ ਦੀ ਗੱਲ ਆ ਸਾਡੇ ਕੋਲੇ ਮਈ ਦੀ, ਕਿ ਪੰਜਾਬ ਸਰਕਾਰ ਨੇ ਦੋ ਸੌ ਬਤਾਲੀ ਕਰੋੜ ਰੁਪਈਆ ਜਿਹੜਾ ਸੀਗਾ ਉਹ ਐਸਸੀ ਸਕਾਲਰਸ਼ਿਪ ਦੇ ਅੰਡਰ ਉਹ ਬੱਚਿਆਂ ਜਾਂ ਸਕੂਲਾਂ ਕਾਲਜਾਂ ਨੂੰ ਦਿੱਤਾ ਵੀ ਆ। ਪਰ ਗੱਲ ਹੋਈ ਆ ਇਰਰੈਗੂਲਰਿਟੀਜ਼ ਬਹੁਤ ਆ, ਕੰਟੀਨਿਊਟੀ ਨਹੀਂ ਹੈਗੀ। ਇੱਕ ਵਾਰ ਪੈਸੇ ਇਕੱਠੇ ਵੰਡ ਦਿੱਤੇ, ਫਿਰ ਬੱਲੇ ਬੱਲੇ ਕਰਾਤੀ, ਪਰ ਲੋੜ ਆ ਕਿ ਸਮੇਂ ਟੂ ਸਮੇਂ ਜਾਂ ਕਹਿ ਲਓ ਟਾਈਮ ਟੂ ਟਾਈਮ ਇਹ ਪੈਸਾ ਦੇਣ ਦੀ, ਤਾਂ ਕਿ ਪੜ੍ਹਾਈ ਦੇ ਵਿੱਚ ਕੋਈ ਵੀ ਦਿੱਕਤ ਨਾ ਆਵੇ। ਇਹ ਸੀ ਦੂਜਾ ਮਸਲਾ ਕਹਿੰਦੇ, ਇਸ ਕਰਕੇ ਐਸਸੀ ਭਾਈਚਾਰੇ ਦੇ ਲਈ ਚਿੰਤਾ ਦੀ ਗੱਲ ਹੈਗੀ। ਇਸ ਵਿੱਚ ਦੇਖਿਆ ਜਾਵੇ ਹੁਣ ਤੱਕ ਇਹ ਦੋ ਪੁਆਇੰਟ ਤਾਂ ਥੋੜ੍ਹੇ ਬਹੁਤ ਕਿਤੇ ਨਾ ਕਿਤੇ ਚਿੰਤਾ ਵਾਲੇ ਹੈਗੇ ਆ, ਖਾਸ ਕਰ ਪੜ੍ਹਾਈ ਵਾਲਾ। ਚਲੋ ਆਪਾਂ ਅੱਗੇ ਚੱਲਦੇ ਹਾਂ।
ਉਸ ਤੋਂ ਬਾਅਦ ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਲੋ ਲਿਟਰੇਸੀ ਰੇਟ ਆ ਜੀ। ਹਾਲਾਂਕਿ ਪੰਜਾਬ ਦੇ ਵਿੱਚ ਕਹਿੰਦੇ ਲਗਭਗ ਬੱਤੀ ਪਰਸੈਂਟ ਐਸਸੀ ਭਾਈਚਾਰੇ ਦੇ ਲੋਕ ਆ, ਪਰ ਜਦੋਂ ਤੁਸੀਂ ਸਕੂਲਾਂ ਕਾਲਜਾਂ ਵਿੱਚ ਨਿਗਾਹ ਮਾਰਦੇ ਹੋ, ਸਪੈਸ਼ਲੀ ਜਦੋਂ ਸਕੂਲਾਂ ਤੋਂ ਕਾਲਜਾਂ ਵਿੱਚ ਜਾਂਦੇ ਹੋ, ਉੱਥੇ ਇਹਨਾਂ ਦਾ ਨੰਬਰ ਬਹੁਤ ਘੱਟ ਜਾਂਦਾ। ਜ਼ਿਆਦਾ ਪੜ੍ਹਾਈ ਨਹੀਂ ਕਰਦੇ। ਜੇ ਜ਼ਿਆਦਾ ਪੜ੍ਹਾਈ ਨਹੀਂ ਕਰਨਗੇ ਤਾਂ ਸਮਾਜ ਦੇ ਵਿੱਚ ਪਿੱਛੇ ਰਹਿ ਜਾਣਗੇ। ਹੁਣ ਇੱਥੋਂ ਡੇਟਾ ਸਾਡੇ ਕੋਲ ਕੀ ਕਹਿੰਦਾ ਆ? ਅਸੀਂ ਇੱਕ ਐਵਰੇਜ ਕੱਢੀ ਹੈ। ਜੇ ਆਪਾਂ ਦੇਖਿਆ ਜਾਵੇ ਤਾਂ ਸਾਡੇ ਪੰਜਾਬ ਦੇ ਵਿੱਚ ਲਗਭਗ ਬੱਤੀ ਪਰਸੈਂਟ ਜੋ ਹੈਗਾ, ਆਪਾਂ ਪੜ੍ਹ ਕੇ ਹਟੇ ਹੋਣੀ, ਬੱਤੀ ਤੋਂ ਤੇਤੀ ਪਰਸੈਂਟ ਐਸਸੀ ਭਾਈਚਾਰੇ ਦੇ ਲੋਕ ਨੇ। ਉਹਨਾਂ ਦੇ ਬੱਚੇ ਜੇ ਆਪਾਂ ਨੈਸ਼ਨਲ ਲੈਵਲ ਤੇ ਦੇਖੀਏ, ਇੰਡੀਆ ਲੈਵਲ ਤੇ, ਹਾਲਾਂਕਿ ਸਾਡੇ ਦੇਸ਼ ਦੇ ਹਿਸਾਬ ਨਾਲ ਦੇਖੀਏ ਤਾਂ ਦੇਸ਼ ਦੇ ਵਿੱਚ ਐਸਸੀ ਜਿਹੜੀ ਪੋਪੂਲੇਸ਼ਨ ਉਹ ਪੰਜਾਬ ਦੇ ਮੁਕਾਬਲੇ ਪਰਸੈਂਟੇਜ ਦੇ ਹਿਸਾਬ ਦੇ ਨਾਲ ਘੱਟ ਹੈ, ਪਰਸੈਂਟੇਜ ਨਾਲ, ਠੀਕ ਹੈ। ਵੈਸੇ ਤਾਂ ਚਲੋ ਜ਼ਿਆਦਾ ਹੋਊਗੀ, ਲੇਕਿਨ ਪਰਸੈਂਟੇਜ ਦੇ ਹਿਸਾਬ ਨਾਲ ਘੱਟ ਹੈ। ਉੱਥੇ ਵੀ ਜੋ ਹਾਇਰ ਐਜੂਕੇਸ਼ਨ ਹੈਗੀ ਆ, ਉਹਦੇ ਵਿੱਚ ਲਗਭਗ ਚੌਦਾਂ ਤੋਂ ਪੰਦਰਾਂ ਪਰਸੈਂਟ ਕਹਿ ਲਓ ਵੀ ਸਾਡੇ ਕੋਲੇ ਬੱਚੇ ਜਿਹੜੇ ਉਹ ਹਾਇਰ ਐਜੂਕੇਸ਼ਨ ਦੇ ਵਿੱਚ ਜਾਂਦੇ ਆ ਦੋ ਹਜ਼ਾਰ ਇੱਕੀ ਵੀਹ ਇੱਕੀ ਦੇ ਵਿੱਚ। ਪਰ ਜੇ ਮੈਂ ਪੰਜਾਬ ਦੀ ਗੱਲ ਕਰਾਂ ਨਾ ਦੋ ਹਜ਼ਾਰ ਬਾਈ ਤੇਈ ਦੇ ਵਿੱਚ, ਤਾਂ ਐਸਸੀ ਭਾਈਚਾਰੇ ਦੇ ਲੋਕ ਜਿਹੜੇ ਆ ਜਾਂ ਕਹਿ ਲਓ ਬੱਚੇ ਆ, ਸਟੂਡੈਂਟ ਆ, ਉਹ ਹਾਇਰ ਐਜੂਕੇਸ਼ਨ ਦੇ ਵਿੱਚ ਸਿਰਫ ਅੱਠ ਤੋਂ ਨੌਂ ਪਰਸੈਂਟ ਆ। ਇਹੀ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਜੇ ਇੱਕ ਕਾਲਜ ਦੀ ਗੱਲ ਕਰ ਲਓ, ਐਗਜ਼ਾਮਪਲ ਲਾ ਲਓ, ਇੱਕ ਕਾਲਜ ਆ, ਉੱਥੇ ਜੇ ਸੌ ਬੱਚਾ ਪੜ੍ਹਦਾ ਤਾਂ ਉਹਦੇ ਵਿੱਚੋਂ ਮੁਸ਼ਕਿਲ ਨਾਲ ਅੱਠ ਤੋਂ ਨੌਂ ਪਰਸੈਂਟ ਬੱਚੇ ਜਿਹੜੇ ਉਹ ਐਸਸੀ ਭਾਈਚਾਰੇ ਦੇ ਹੋਣਗੇ। ਬਾਕੀ ਜਿਹੜੇ ਉਹ ਓ ਬੀ ਸੀ ਜਾਂ ਫਿਰ ਉਹ ਜਨਰਲ ਕੈਟਾਗਰੀ ਦੇ ਬੱਚੇ ਨੇ, ਖਾਸ ਕਰਕੇ ਹਾਇਰ ਐਜੂਕੇਸ਼ਨ ਦੇ ਵਿੱਚ ਜਿਵੇਂ ਇੰਜੀਨੀਅਰਿੰਗ ਕਰਨੀ ਆ, ਯਾਨੀ ਕਿ ਮਹਿੰਗੇ ਮਹਿੰਗੇ ਕਾਲਜਾਂ ਦੀ ਗੱਲ ਕਰ ਲਓ, ਹਾਇਰ ਐਜੂਕੇਸ਼ਨ ਦੇ ਵਿੱਚ ਐਸਸੀ ਭਾਈਚਾਰੇ ਦਾ ਕੰਟਰੀਬਿਊਸ਼ਨ ਘੱਟ ਹੈ। ਫਿਰ ਮਸਲਾ ਤਾਂ ਹੈ ਭਾਈ, ਚਿੰਤਾ ਵਾਲੀ ਗੱਲ ਤਾਂ ਹੈਗੀ। ਜੇ ਅਸੀਂ ਪੜਾਂਗੇ ਲਿਖਾਂਗੇ ਨਹੀਂ, ਅੱਗੇ ਨਹੀਂ ਵਧਾਂਗੇ, ਤਾਂ ਫਿਰ ਇਹ ਅੱਗੇ ਕਿਵੇਂ ਤਰੱਕੀ ਹੋਊਗੀ? ਕਿਤੇ ਨਾ ਕਿਤੇ ਤੇ ਕੰਸਰਨ ਉਹ ਵੀ ਆ ਜਾਂਦਾ ਕਿ ਜੇ ਐਸਸੀ ਭਾਈਚਾਰੇ ਨੂੰ ਆਪਣੇ ਕੋਲੇ ਰਿਜ਼ਰਵੇਸ਼ਨ ਹੈ, ਉਹਦੇ ਨਾਲ ਨਾਲ ਜੇ ਉਹਨਾਂ ਨੂੰ ਸਕਾਲਰਸ਼ਿਪ ਮਿਲਦੀ ਹੈ, ਉਹ ਸਮੇਂ ਤੇ ਨਾ ਮਿਲਣੀ, ਇਹ ਵੀ ਤਾਂ ਕਾਰਨ ਹੋ ਸਕਦਾ ਨਾ ਸਾਡੇ ਕੋਲੇ। ਚਲੋ ਅਗਲਾ ਰੀਜ਼ਨ ਦੇਖਦੇ ਹਾਂ ਆਪਾਂ। ਸੋ ਉਸ ਤੋਂ ਬਾਅਦ ਦੇਖਿਆ ਜਾਵੇ ਤਾਂ ਹਾਈ ਡ੍ਰੌਪ ਆਊਟ ਰੇਟ ਵੀ ਸਾਨੂੰ ਵੇਖਣ ਨੂੰ ਮਿਲਿਆ ਹੈ ਐਸਸੀ ਸਟੂਡੈਂਟਸ ਦਾ। ਸਕੂਲਾਂ ਵਿੱਚ ਵੀ ਇਦਾਂ ਹੋਇਆ ਵੀ ਬੱਚੇ ਪਹਿਲੀ ਜਮਾਤ 'ਚ ਲੱਗ ਗਏ, ਦੂਜੀ 'ਚ ਲੱਗ ਗਏ, ਪੰਜਵੀਂ 'ਚ ਆਉਂਦੇ ਆਉਂਦੇ ਸਕੂਲ ਛੱਡ ਗਏ। ਘਰ ਦੇ ਕਹਿੰਦੇ ਕੰਮ ਕਰਾ ਲਾ ਪੁੱਤ, ਆ ਜਾ, ਬਹੁਤ ਔਖਾ ਆ। ਦਸਵੀਂ 'ਚ ਗਏ, ਛੱਡ ਕੀ ਰੱਖਿਆ ਪੜ੍ਹਾਈਆਂ 'ਚ, ਮਿਸਤਰੀ ਨਾਲ ਲੱਗ ਜਾ ਕਿਤੇ। ਪਲੱਸ ਟੂ 'ਚ ਗਏ, ਕਹਿੰਦੇ ਛੱਡ ਕੋਈ, ਤੂੰ ਆ ਜਾ, ਆਪਾਂ ਘਰੇ ਹੀ ਖੇਤੀ ਖੂਤੀ ਕਰਦੇ ਆਂ, ਦਿਹਾੜੀ ਟੱਪੇ ਤੇ ਜਾਂਦੇ ਹਾਂ। ਸੋ ਸਕੂਲਾਂ ਵਿੱਚ ਜਿਵੇਂ ਜਿਵੇਂ ਜਮਾਤਾਂ ਵੱਧਦੀਆਂ ਨੇ, ਜਿਵੇਂ ਜਿਵੇਂ ਕਲਾਸਾਂ ਵੱਧਦੀਆਂ ਨੇ, ਸਟੂਡੈਂਟ ਸਕੂਲੋਂ ਜਾਣਾ ਬੰਦ ਕਰਕੇ ਕੰਮਾਂ ਕਾਰਾਂ ਵੱਲ ਵੱਧ ਜਾਂਦੇ ਨੇ। ਕਿਉਂ? ਕਿਉਂਕਿ ਫਾਈਨੈਂਸ਼ੀਅਲ ਹਾਲਾਤ ਉਨੇ ਵਧੀਆ ਨਹੀਂ ਹੈਗੇ। ਸੋ ਇਹ ਵੀ ਇੱਕ ਬਹੁਤ ਕੰਸਰਨ ਹੈ। ਯਾਨੀ ਕਿ ਕਿਤੇ ਨਾ ਕਿਤੇ ਦੇਖਿਆ ਜਾਵੇ, ਹੁਣ ਤੱਕ ਆਪਾਂ ਜਿੰਨੀਆਂ ਚੀਜ਼ਾਂ ਦੇਖੀਆਂ ਨੇ, ਉਹ ਸਟੂਡੈਂਟ ਨਾਲ ਕੰਸਰਨ ਨੇ। ਕੋਈ ਇਦਾਂ ਦਾ ਭੇਦਭਾਵ ਨਹੀਂ ਹੈਗਾ ਕਿ ਸਮਾਜ ਦੇ ਵਿੱਚ ਇੱਕ ਜਾਤ ਦਾ ਬੰਦਾ ਦੂਜੇ ਜਾਤ ਦੇ ਬੰਦੇ ਨਾਲ ਗਲਤ ਵਿਵਹਾਰ ਕਰਦਾ, ਇਦਾਂ ਦਾ ਸਾਨੂੰ ਵੇਖਣ ਨੂੰ ਨਹੀਂ ਮਿਲਿਆ। ਲੇਕਿਨ ਜੇ ਵੇਖਿਆ ਜਾਵੇ ਤਾਂ ਉਹ ਐਜੂਕੇਸ਼ਨਲੀ ਜਾਂ ਇਕਨੋਮਿਕਲੀ ਐਸਸੀ ਭਾਈਚਾਰਾ ਜ਼ਰੂਰ ਪਿੱਛੇ ਪੈ ਰਿਹਾ ਆ। ਸੋ ਇਹ ਸੋਚਣ ਦੀ ਲੋੜ ਹੈ, ਬੱਚਿਆਂ ਨੂੰ ਪੜ੍ਹਨ ਦੀ ਵੀ ਲੋੜ ਹੈ। ਉਸ ਤੋਂ ਬਾਅਦ ਸਾਡੇ ਕੋਲ ਹੈ ਨੈਕਸਟ ਆ ਗਿਆ ਇੱਕ, ਕਿਤੇ ਨਾ ਕਿਤੇ ਕਹਿੰਦੇ ਇਹ ਵੀ ਕਮੀ ਰਹੀ ਕਿ ਜੋ ਐਟਰੋਸਿਟੀ ਪ੍ਰੀਵੈਂਸ਼ਨ ਮੈਕੈਨਿਜ਼ਮ ਆ ਨਾ, ਸੈਂਟਰ ਸਰਕਾਰ ਨੇ ਜਾਂ ਕਹਿ ਲਓ ਸਾਡੇ ਸੰਵਿਧਾਨ ਨੇ ਜਾਂ ਜਿੰਨੇ ਵੀ ਕਾਨੂੰਨ ਹੈਗੇ ਆ, ਉਹਨਾਂ ਨੇ ਇੱਕ ਮੈਕੈਨਿਜ਼ਮ ਦਿੱਤਾ ਵੀ ਜੇ ਐਸਸੀ ਭਾਈਚਾਰੇ ਦੇ ਨਾਲ ਜਾਂ ਓਬੀਸੀ ਭਾਈਚਾਰੇ ਦੇ ਨਾਲ ਕਿਤੇ ਕਿਸੇ ਗਲਤ ਤਰੀਕੇ ਦਾ ਵਿਵਹਾਰ ਹੁੰਦਾ ਆ, ਤਾਂ ਉਹਨਾਂ ਵਿਵਹਾਰ ਨੂੰ ਠੀਕ ਕਰਨ ਦੇ ਲਈ ਜਾਂ ਕਹਿ ਦਿਓ ਜਿਹੜੇ ਲੋਕਾਂ ਨੇ ਗਲਤ ਵਿਵਹਾਰ ਕੀਤਾ ਆ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ। ਪਰ ਕਹਿੰਦੇ ਪੰਜਾਬ ਦੇ ਵਿੱਚ ਇਸ ਤਰੀਕੇ ਨਾਲ ਹੁੰਦਾ ਨਹੀਂਗਾ। ਪਰ ਜੇ ਸੋਚੀਏ ਅਸੀਂ, ਪੰਜਾਬ ਦੇ ਵਿੱਚ ਵੈਸੇ ਇੰਨਾ ਭੇਦਭਾਵ ਕੋਈ ਕਰਦਾ ਵੀ ਨਹੀਂ। ਸਾਨੂੰ ਕਦੇ ਇੱਦਾਂ ਖਬਰ ਨਹੀਂ ਸੁਣਨ ਨੂੰ ਮਿਲੀ ਜਿਸ ਤਰੀਕੇ ਨਾਲ ਸਾਨੂੰ ਯੂਪੀ ਜਾਂ ਬਿਹਾਰ ਦੇ ਵਿੱਚ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਕਿ ਫਲਾਨੇ ਉੱਚੀ ਜਾਤ ਦੇ ਲੋਕਾਂ ਨੇ ਨੀਵੀਂ ਜਾਤ ਦੇ ਲੋਕਾਂ ਨੂੰ ਖੂਹ ਤੋਂ ਪਾਣੀ ਨਹੀਂ ਭਰਨ ਦਿੱਤਾ, ਬਰਾਤ ਨਹੀਂ ਗਲੀ ਵਿੱਚੋਂ ਲੰਘਣ ਦਿੱਤੀ। ਪੰਜਾਬ ਦੇ ਵਿੱਚ ਤਾਂ ਇਦਾਂ ਦਾ ਕੋਈ ਭੇਦਭਾਵ ਹੈ ਹੀ ਨਹੀਂਗਾ। ਇੱਥੇ ਤੁਹਾਡੇ ਵੀ ਸਾਡੇ ਵੀ ਜਿਹੜੇ ਦੋਸਤ ਮਿੱਤਰ ਆ, ਉਹ ਜਾਤ ਪੁੱਛ ਕੇ ਥੋੜ੍ਹੀ ਬਣਦੇ ਆ। ਅਸੀਂ ਕਾਲਜਾਂ 'ਚ ਪੜ੍ਹੇ ਆ, ਸਾਡਾ ਜਿਹੜਾ ਫਰੈਂਡ ਸਰਕਲ ਸੀਗਾ, ਸਾਨੂੰ ਅੱਜ ਤੱਕ ਨਹੀਂ ਪਤਾ ਕਿਸ ਦੀ ਕੀ ਜਾਤ ਆ। ਅਸੀਂ ਇਕੱਠੇ ਬਹਿਣਾ, ਰੋਟੀ ਪਾਣੀ ਇਕੱਠੇ ਖਾਣਾ, ਕੋਈ ਭੇਦਭਾਵ ਹੈ ਹੀ ਨਹੀਂ। ਇਹ ਜਿਹੜੀ ਇਹ ਵਾਲਾ ਭੇਦਭਾਵ ਹੈ ਸਮਾਜਿਕ ਰੂਪ ਦੇ ਵਿੱਚ, ਇਹ ਬਹੁਤ ਜ਼ਿਆਦਾ ਸਾਨੂੰ ਯੂਪੀ ਬਿਹਾਰ ਦੀਆਂ ਸਟੇਟਾਂ ਵਿੱਚ ਵੇਖਣ ਨੂੰ ਮਿਲਦਾ ਆ। ਤੁਸੀਂ ਰਾਜਸਥਾਨ, ਮੱਧ ਪ੍ਰਦੇਸ਼ ਚਲ ਜਾਓ, ਉੱਥੇ ਪਤਾ ਲੱਗਦਾ ਵੀ ਕਿੰਨਾ ਜ਼ਿਆਦਾ ਭੇਦਭਾਵ ਹੈ। ਇਸ ਪੁਆਇੰਟ ਦੇ ਉੱਤੇ ਜੇ ਆਪਾਂ ਥੋੜ੍ਹਾ ਜਿਹਾ ਹੋਰ ਡਿਟੇਲ ਦੇ ਵਿੱਚ ਜਾਈਏ ਤਾਂ ਰਿਪੋਰਟ ਕਹਿੰਦੀ ਹੈ ਸਮਾਜਿਕ ਰੂਪ ਦੇ ਵਿੱਚ ਭੇਦਭਾਵ ਨਹੀਂ ਹੈਗਾ। ਭੇਦਭਾਵ ਕਿੱਥੇ ਆ? ਉਹ ਜਿਹੜਾ ਮਕੈਨਿਜ਼ਮ ਆ, ਜੇ ਜਿਹੜੇ S C S T prevention law ਹੈਗੇ ਉਹਨਾਂ ਨੂੰ ਪ੍ਰੋਪਰਲੀ ਇੰਪਲੀਮੈਂਟ ਨਹੀਂ ਕੀਤਾ ਗਿਆ। ਤੇ ਦੂਜੇ ਨੰਬਰ ਤੇ ਰਿਪੋਰਟ ਕਹਿੰਦੀ ਆ ਵੀ ਜੇ ਕੋਈ ਕੇਸ ਇਦਾਂ ਦਾ ਹੁੰਦਾ, ਕੰਪਲੇਂਟ ਹੁੰਦੀ ਆ, ਤਾਂ ਉਹਦੀ ਐਫ ਆਈ ਆਰ ਨੂੰ ਰੱਦ ਕਰ ਦਿੱਤਾ ਜਾਂਦਾ ਆ, ਐਫ ਆਈ ਆਰ ਦਰਜ ਹੀ ਨਹੀਂ ਹੁੰਦੀ, ਇਨਕੁਆਇਰੀ ਨਹੀਂ ਹੁੰਦੀ। ਸੋ ਇਹ ਹੁਣ ਵਿਚਾਰਨ ਦੀ ਲੋੜ ਹੈ ਕਿ ਕੋਈ ਇਦਾਂ ਦਾ ਕੇਸ ਹੋਇਆ, ਜਦੋਂ ਇਹ ਕੇਸ ਹੋਇਆ ਤਾਂ ਅੱਗਿਓਂ ਪੁਲਿਸ ਪ੍ਰਸ਼ਾਸਨ ਦਾ ਜਾਂ ਕਹ ਲਓ ਸਰਕਾਰੀ ਤੰਤਰ ਦਾ ਕੀ ਰਵੱਈਆ ਰਿਹਾ ਆ, ਉਹ ਜ਼ਰੂਰ ਸੋਚਣ ਦੀ ਲੋੜ ਹੈ। ਜਦੋਂ ਇਹ ਸਾਰੀਆਂ ਚੀਜ਼ਾਂ ਅਸੀਂ ਦੇਖਦੇ ਹਾਂ, ਇਹ ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ, ਮੋਟੀ-ਮੋਟੀ ਜਾਣਕਾਰੀ ਇਹ ਨਿਕਲ ਕੇ ਆਈ ਹੈ ਕਿ ਜੋ ਸਰਕਾਰ ਦੇ ਪੱਖੋਂ ਜਾਂ ਪੜ੍ਹਾਈ ਨੂੰ ਲੈ ਕੇ ਜ਼ਰੂਰ ਕਿਤੇ ਨਾ ਕਿਤੇ ਕਮੀ ਹੈਗੀ ਆ, ਆਮ ਲੋਕਾਂ ਦੇ ਵਿੱਚ ਪਿਆਰ ਬਣਿਆ ਹੋਇਆ ਹੈ। ਸੋ ਸਰਕਾਰ ਨੂੰ ਲੋੜ ਹੈ ਕਿ ਅਰਜੈਂਟ ਇਸ ਤਰੀਕੇ ਦੇ ਕੁਝ ਨਾ ਕੁਝ ਸਟੈਪ ਲਏ ਜਾਣ ਕਿ ਜੇ ਉਹਨਾਂ ਦੀ ਸਕਾਲਰਸ਼ਿਪ ਰੁਕਦੀ ਆ ਉਹ ਨਾ ਰੁਕੇ, ਜੇ ਬੱਚੇ ਸਕੂਲਾਂ ਵਿੱਚੋਂ ਡਰੋਪ ਆਊਟ ਕਰ ਰਹੇ ਆ ਪਤਾ ਕੀਤਾ ਜਾਵੇ ਕਿਉਂ ਡਰੋਪ ਆਊਟ ਕਰ ਰਹੇ ਆ, ਉਹਨਾਂ ਨੂੰ ਪੜ੍ਹਾਈ ਵੱਲ ਉਤਸ਼ਾਹਿਤ ਕੀਤਾ ਜਾਵੇ, ਕਾਲਜਾਂ ਵਿੱਚ ਪਾਇਆ ਜਾਵੇ, ਕਾਲਜਾਂ ਸਕੂਲਾਂ ਦੀ ਫੀਸ ਸਮੇਂ ਤੇ ਪਹੁੰਚਦੀ ਕੀਤੀ ਜਾਵੇ ਤਾਂ ਕਿ ਐਸਸੀ ਭਾਈਚਾਰੇ ਦੇ ਬੱਚੇ ਪ੍ਰੋਪਰ ਆਪਣੀ ਪੜ੍ਹਾਈ ਨੂੰ ਅੱਗੇ ਲੈ ਕੇ ਆ ਸਕਣ। ਹੁਣ ਇੱਕ ਨਾ ਇੱਥੇ ਬਹੁਤ ਵੱਡਾ ਕੰਸਰਨ ਹੁੰਦਾ ਆ, ਜੇ ਅਸੀਂ ਹੁਣ ਗੱਲ ਕਰਦੇ ਹਾਂ ਸਮਾਜ ਦੀ, ਤਾਂ ਜਨਰਲ ਵਰਗ ਦੇ ਬੱਚਿਆਂ ਦਾ ਹਮੇਸ਼ਾ ਇੱਕ ਇਸ਼ੂ ਹੁੰਦਾ ਕਿ ਜਿਹੜੀ ਰਿਜ਼ਰਵੇਸ਼ਨ ਉਹ ਕਿਉਂ ਦਿੱਤੀ ਜਾਂਦੀ ਹੈ। ਰਿਜ਼ਰਵੇਸ਼ਨ ਦਿੰਨੇ ਆ, ਕਹਿੰਦੇ ਅਸੀਂ ਰਹਿ ਜਾਂਦੇ ਆ, ਫਲਾਨੇ ਨੂੰ ਰਿਜ਼ਰਵੇਸ਼ਨ ਮਿਲ ਗਈ, ਮੈਨੂੰ ਨਹੀਂ ਮਿਲੀ। ਇੱਕ ਬਹੁਤ ਡਿਬੇਟ ਦਾ ਇਸ਼ੂ ਹੁੰਦਾ ਹੈ ਜਿਹਦੇ ਤੇ ਡਿਬੇਟ ਚੱਲਦੀ ਆ। ਦਰਅਸਲ ਹੈ ਕਿ ਇਸ ਰਿਪੋਰਟ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਜਿਹੜੇ ਬੈਨੀਫਿਟ ਮਿਲਦੇ ਆ ਇੱਕ ਸਮਾਜ ਨੂੰ, ਜਿਹੜਾ ਸਮਾਜਿਕ ਰੂਪ ਦੇ ਵਿੱਚ ਪਛੜਿਆ ਹੋਇਆ ਹੁੰਦਾ ਆ, ਉਸ ਸਮਾਜ ਦੇ ਵਿੱਚ ਉਹਨਾਂ ਲੋਕਾਂ ਨੂੰ ਜਿਹੜੇ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹ ਇਸ ਕਰਕੇ ਦਿੱਤੀਆਂ ਜਾਂਦੀਆਂ ਨੇ ਕਿ ਸਾਰੇ ਲੋਕ ਬਰੋਬਰ ਆ ਜਾਣ, ਠੀਕ ਹੈ ਜੀ, ਤਾਂ ਕਿ ਜਦੋਂ ਉੱਪਰੋਂ ਸਮਾਜ ਨੂੰ ਵੇਖਿਆ ਜਾਵੇ ਸਾਰੇ ਲੋਕ ਬਰੋਬਰ ਹੋ ਜਾਣ। ਪਰ ਹੋ ਕੀ ਰਿਹਾ ਆ, ਦਰਅਸਲ ਜਿਹੜੀਆਂ ਰਿਜ਼ਰਵੇਸ਼ਨ ਦੀਆਂ ਕੰਡੀਸ਼ਨਸ ਆ, ਜਦੋਂ ਇੱਕ ਪਰਿਵਾਰ ਦਾ, ਹੁਣ ਓਬਵੀਅਸ ਆਪਾਂ ਦੇਖਦੇ ਕਿ ਬੱਚੇ ਪੜ੍ਹਦੇ ਘੱਟ ਆ। ਹੁਣ ਜੇ ਇੱਕ ਪਰਿਵਾਰ ਦੇ ਵਿੱਚੋਂ ਇੱਕ ਬੰਦਾ ਪੜ੍ਹ ਗਿਆ ਆ, ਐਸਸੀ ਭਾਈਚਾਰੇ ਦਾ ਜਾਂ ਓਬੀਸੀ ਭਾਈਚਾਰੇ ਦਾ ਜਾਂ ਜਨਰਲ ਭਾਈਚਾਰੇ ਦਾ, ਤਾਂ ਉਹ ਅੱਗੇ ਕੀ ਕਰੂਗਾ? ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਊਗਾ। ਇੱਕ ਬੰਦਾ ਸਰਕਾਰੀ ਨੌਕਰੀ ਤੇ ਲੱਗ ਗਿਆ ਤਾਂ ਉਹ ਆਪਣੇ ਬੱਚਿਆਂ ਨੂੰ ਉਧਰ ਨੂੰ ਉਤਸ਼ਾਹਿਤ ਕਰੂਗਾ ਕਿ ਲੱਗ ਜਾ, ਤੇ ਬਾਕੀ ਸਮਾਜ ਰਹਿ ਜਾਂਦਾ ਆ। ਸੋ ਇਸ ਸਮੇਂ ਸਭ ਤੋਂ ਵੱਡਾ ਜਿਹੜਾ ਕੰਸਰਨ ਹੈਗਾ ਉਹ ਇਹ ਆ ਵੀ ਜਿਹੜੀਆਂ ਸਹੂਲਤਾਂ ਜਾਂ ਜਿਹੜੇ ਬੈਨੀਫਿਟ ਮਿਲਦੇ ਆ ਐਸਸੀ ਭਾਈਚਾਰੇ ਨੂੰ ਜਾਂ ਓਬੀਸੀ ਭਾਈਚਾਰੇ ਨੂੰ, ਉਹ ਕੁਝ ਕੁ ਪਰਿਵਾਰ ਜਾਂ ਕਹਿ ਲਓ ਕੁਝ ਕੁ ਲੋਕ ਹੀ ਲੈ ਜਾਂਦੇ ਨੇ, ਸਭ ਨੂੰ ਨਹੀਂ ਮਿਲਦੇ। ਇਹਦੇ ਉੱਤੇ ਵੀ ਇੱਕ ਕੇਸ ਆਇਆ ਸੀਗਾ ਕਿ ਜੋ ਐਸਸੀ ਭਾਈਚਾਰਾ ਹੈ, ਉਹਦੇ ਵਿੱਚ ਕਿਉਂ ਨਾ ਸਬ ਕੈਟੇਗਰਾਈਜ਼ ਕਰ ਦਿੱਤੀ ਜਾਵੇ, ਰਿਜ਼ਰਵੇਸ਼ਨ ਨੂੰ ਸਬ ਕੈਟੇਗਰਾਈਜ਼ ਕਰ ਦਿੱਤਾ ਜਾਵੇ ਕਿ ਇੰਨੀ ਰਿਜ਼ਰਵੇਸ਼ਨ ਇਹਨਾਂ ਨੂੰ ਮਿਲੂਗੀ, ਐਸਸੀ ਦੇ ਵਿੱਚ ਵੀ ਅੱਗੇ ਸਬ ਕੈਟੇਗਰਾਈਜੇਸ਼ਨ, ਤਾਂ ਕਿ ਸਭ ਨੂੰ ਬਰੋਬਰਤਾ ਜਿਹੜੀ ਉਹ ਮਿਲ ਸਕੇ। ਤੁਹਾਨੂੰ ਕੀ ਲੱਗਦਾ ਕਿ ਇਹ ਮਸਲਾ ਹੈ ਆ ਕਿ ਜਿਹੜੇ ਰਿਜ਼ਰਵੇਸ਼ਨ ਦਾ ਫਾਇਦਾ ਉਹ ਪਾਰਟਿਕੂਲਰ ਕੁਝ ਲੋਕ ਹੀ ਲੈ ਜਾਂਦੇ ਨੇ, ਬਾਕੀ ਲੋਕਾਂ ਨੂੰ, ਈਵਨ ਐਸਸੀ ਦੇ ਵਿੱਚ ਵੀ ਬਹੁਤ ਸਾਰੇ ਲੋਕ ਰਿਜ਼ਰਵੇਸ਼ਨ ਦਾ ਫਾਇਦਾ ਨਹੀਂ ਲੈ ਪਾਉਂਦੇ? ਬਹੁਤ ਸਾਰੇ ਲੋਕ, ਜਿਵੇਂ ਆਪਾਂ ਸਕਾਲਰਸ਼ਿਪ ਦੀ ਗੱਲ ਕਰੀਏ, ਬਹੁਤ ਸਾਰੇ ਲੋਕਾਂ ਨੂੰ ਸਕਾਲਰਸ਼ਿਪ ਵੀ ਨਹੀਂ ਮਿਲ ਪਾਈ। ਸੋ ਇੱਕ ਕਿਤੇ ਨਾ ਕਿਤੇ ਸਰਕਾਰੀ ਰੂਪ ਦੇ ਵਿੱਚ ਜਾਂ ਕਹਿ ਲਓ ਸਰਕਾਰੀ ਸਿਸਟਮ ਦੇ ਵਿੱਚ ਕਿਤੇ ਨਾ ਲੂਪ ਹੋਲ ਤਾਂ ਹੈਗਾ ਆ। ਉਸ ਲੂਪ ਹੋਲ ਨੂੰ ਖਤਮ ਕਰਨ ਦੀ ਲੋੜ ਹੈ, ਸਭ ਨੂੰ ਬਰੋਬਰਤਾ ਦੀ ਲੋੜ ਹੈ, ਸਭ ਨੂੰ ਇੱਕ ਸਮਾਜ ਦੇ ਵਿੱਚ ਇਸ ਤਰੀਕੇ ਨਾਲ ਲੈ ਕੇ ਆਂਦਾ ਜਾਵੇ ਕਿ ਅਸੀਂ ਇਹ ਸਮਾਜਿਕ ਜਿਹੜਾ ਤਾਣਾ ਬਾਣਾ ਸਾਡਾ ਖੂਬਸੂਰਤ ਬਣੇ, ਅਸੀਂ ਇੱਕ ਦੂਜੇ ਨੂੰ ਵੇਖ ਕੇ ਖੁਸ਼ ਹੋਈਏ, ਸਾਡੇ ਮਨ ਦੇ ਵਿੱਚ ਕੋਈ ਹੀਣ ਭਾਵਨਾ ਨਾ ਆਵੇ ਕਿ ਇਹ ਉੱਦਾਂ ਹੈ, ਉੱਦਾਂ, ਇਹਨੇ ਮੇਰਾ ਹੱਕ ਖਾ ਲਿਆ, ਉਹਨੇ ਤੇਰਾ ਹੱਕ ਖਾ ਲਿਆ, ਜਾਂ ਇਹਨੇ ਮੇਰੇ ਨਾਲ ਵਧੀਆ ਵਿਵਹਾਰ ਨਹੀਂ ਕੀਤਾ। ਇਹ ਨਹੀਂ ਹੋਣਾ ਚਾਹੀਦਾ। ਤੁਹਾਡੇ ਅਕੋਰਡਿੰਗ ਕੀ ਆ ਕਿ ਸੱਚੀਓ ਪੰਜਾਬ ਦੇ ਵਿੱਚ ਇਸ ਸਮੇਂ ਜਿਹੜਾ ਹੈਗਾ ਉਹ ਹਾਲਾਤ ਠੀਕ ਹੈਗੇ ਜਾਂ ਨਹੀਂ ਹੈਗੇ? ਆਪਣੇ ਵਿਚਾਰ ਵੀਡੀਓ ਦੇ ਵਿੱਚ ਜ਼ਰੂਰ ਦੱਸਿਓ। ਤੇ ਨਾਲ ਦੀ ਨਾਲ ਹੀ ਜੇ ਤੁਸੀਂ ਪੀਸੀਐਸ ਦੀ ਤਿਆਰੀ ਕਰਦੇ ਹੋ, ਹਾਂ, ਹੁਣ ਜਿਹੜੇ ਬੱਚੇ ਇੱਥੇ ਕੋਈ ਇਦਾਂ ਦਾ ਬੱਚਾ ਹੈ ਜਿਹਨੂੰ ਪਤਾ ਨਹੀਂ ਪੀਸੀਐਸ ਕੀ ਚੀਜ਼ ਹੁੰਦਾ ਆ, ਜੇ ਤੁਸੀਂ ਡੀਐਸਪੀ ਬਣਨਾ ਚਾਹੁੰਦੇ ਹੋ, ਐਸਡੀਐਮ ਬਣਨਾ ਚਾਹੁੰਦੇ ਹੋ, ਤਹਿਸੀਲਦਾਰ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਅਸੀਂ ਇਸ ਚੀਜ਼ ਦੀ ਪੜ੍ਹਾਈ ਕਰਾਉਂਦੇ ਹਾਂ। ਉਹਦੇ ਲਈ ਜੇ ਤੁਸੀਂ ਪੀਸੀਐਸ ਦਾ ਪੇਪਰ ਭਰਿਆ ਹੋਇਆ ਤਾਂ ਉਹਦੇ ਲਈ ਵੀ ਆਪਣੇ ਕੋਲੇ ਪੜ੍ਹਾਇਆ ਜਾਂਦਾ ਹੈ, ਤੇ ਜਾਂ ਤੁਸੀਂ ਅੱਗੇ ਬਾਰੇ ਸੋਚ ਰਹੇ ਹੋ, ਉਹਦੇ ਲਈ ਵੀ ਅਸੀਂ ਜ਼ਰੂਰ ਪੜ੍ਹਾਉਂਦੇ ਹਾਂ। ਸੋ ਜਿਹੜੇ ਬੱਚਿਆਂ ਨੇ ਹੁਣ Punjab PCS ਦਾ ਫਾਰਮ ਭਰਿਆ ਆ, ਉਹਨਾਂ ਦੇ ਲਈ ਸਾਡੇ ਕੋਲੇ ਦੋ ਤਰੀਕੇ ਦੇ ਬੈਚ ਨੇ। ਇੱਕ ਹੈ ਰਿਕਾਰਡਡ ਬੈਚ, ਜਿਸ ਦੀ ਫੀਸ ਹੈ ਪੰਜ ਹਜ਼ਾਰ ਰੁਪਈਆ। ਦੂਜਾ ਹੈ ਰਿਕਾਰਡਡ ਪਲੱਸ ਲਾਈਵ ਬੈਚ, ਜਿਸ ਦੀ ਫੀਸ ਹੈ ਦਸ ਹਜ਼ਾਰ ਰੁਪਈਆ। ਸੋ ਇਹਦੇ ਵਿੱਚ ਟੈਸਟ ਸੀਰੀਜ਼ ਨਹੀਂ ਹੈ, ਇਹਦੇ ਵਿੱਚ ਟੈਸਟ ਸੀਰੀਜ਼ ਹੈ। ਇਹਦੇ ਵਿੱਚ ਗਾਈਡੈਂਸ ਕਲਾਸਾਂ ਨਹੀਂ ਹਨ, ਇਹਦੇ ਵਿੱਚ ਗਾਈਡੈਂਸ ਕਲਾਸਾਂ ਹੈ। ਇਹਦੇ ਵਿੱਚ ਮੈਂਟਰਸ਼ਿਪ ਸੈਸ਼ਨ ਨਹੀਂ ਹਨ, ਇਹਦੇ ਵਿੱਚ ਮੈਂਟਰਸ਼ਿਪ ਸੈਸ਼ਨ ਹੈ। ਸੋ ਇਸ ਕਰਕੇ ਇਹਦੀ ਫੀਸ ਥੋੜ੍ਹੀ ਜ਼ਿਆਦਾ ਹੈ। ਤੇ ਇਹਦੇ ਬਾਰੇ ਜੇ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਕਿ ਸਰ ਸਾਨੂੰ ਤਾਂ ਜੀ ਪਤਾ ਹੀ ਨਹੀਂ ਇਹਨਾਂ ਵਿੱਚੋਂ ਕਿਹੜਾ ਬੈਚ ਵਧੀਆ ਹੈ, ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਤੁਸੀਂ ਪੀਸੀਐਸ ਦਾ ਫਾਰਮ ਭਰਿਆ ਹੈ, ਸਮਝ ਨਹੀਂ ਲੱਗ ਰਹੀ ਅੱਗੇ ਤਿਆਰੀ ਕਿੱਦਾਂ ਕਰਨੀ ਹੈ, ਇਸ ਨੰਬਰ ਦੇ ਉੱਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਤੇ ਜੇ ਤੁਸੀਂ ਬੈਚ ਦੇ ਵਿੱਚ ਐਡਮਿਸ਼ਨ ਲੈਣੀ ਹੈ ਤਾਂ ਵੀ ਇਸ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਤੇ ਜੇ ਤੁਸੀਂ ਪੁੱਛਣਾ ਹੈ ਕਿ ਸਰ ਐਸਡੀਐਮ ਕਿਵੇਂ ਬਣਿਆ ਜਾਂਦਾ ਹੈ, ਡੀਐਸਪੀ ਕਿਵੇਂ ਬਣਿਆ ਜਾਂਦਾ ਹੈ, ਤਹਿਸੀਲਦਾਰ ਕਿਵੇਂ ਬਣਿਆ ਜਾਂਦਾ ਹੈ, ਡੀਸੀ ਤੇ ਐਸਐਸਪੀ ਕਿਵੇਂ ਬਣਿਆ ਜਾਂਦਾ ਹੈ, ਤਾਂ ਵੀ ਇਸ ਨੰਬਰ ਦੇ ਉੱਤੇ ਕਾਲ ਜ਼ਰੂਰ ਕਰ ਲਿਓ। ਇਹਦੇ ਨਾਲ ਨਾਲ ਜੇ ਪੀਸੀਐਸ ਦੀ ਤਿਆਰੀ ਕਰਦੇ ਹੋ ਤਾਂ ਤੁਹਾਡੇ ਕਰੰਟ ਅਫੇਅਰਸ ਵੀਕ ਨੇ, ਆਪਣੇ ਕੋਲੇ ਕਰੰਟ ਅਫੇਅਰ ਦਾ ਬੈਚ ਹੈਗਾ ਆ, ਜਿਸ ਦੀ ਫੀਸ ਹੈ ਇੱਕ ਨੌਂ ਨੌਂ ਨੌਂ। ਇਹ ਸਾਰੇ ਟੌਪਿਕ ਨੇ ਜਿਹੜੇ ਇਸ ਬੈਚ ਦੇ ਵਿੱਚ ਕਰਾਏ ਜਾਣਗੇ, ਲਾਈਵ ਤੇ ਰਿਕਾਰਡਡ ਬੈਚ ਹੈ। ਤੇ ਨਾਲ ਦੀ ਨਾਲ ਹੀ ਪੀਸੀਐਸ ਦੇ ਲਈ ਪੰਜਾਬ ਜੀਕੇ ਦੀ ਬੁੱਕ ਵੀ ਹੈ।
ਉਸ ਨੂੰ ਆਰਡਰ ਕਰਨ ਦੇ ਲਈ ਵੀ ਤੁਸੀਂ ਇਸ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ। ਬੁੱਕ ਦਾ ਪ੍ਰਾਈਸ ਹੈ, ਪੰਜਾਬੀ ਵਿੱਚ ਕਿਤਾਬ ਅਲੱਗ ਹੈ, ਅੰਗਰੇਜ਼ੀ ਵਿੱਚ ਅਲੱਗ ਹੈ, ਪੰਜਾਬ ਨਾਮਾ। ਸੋ ਇਹ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਜਾਣਕਾਰੀ ਵੀ ਲੈ ਸਕਦੇ ਹੋ ਤੇ ਐਡਮਿਸ਼ਨ ਵੀ ਲੈ ਸਕਦੇ ਹੋ, ਬੁੱਕ ਵੀ ਆਰਡਰ ਕਰ ਸਕਦੇ ਹੋ। I hope video ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾ ਦਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।